ਤੇ ਵੀ ਆਪਾਂ ਪਿੱਛੇ ਦਰਸ਼ਨ ਕਰ ਲਿਆ, ਜੋ ਕਿ ਮਾਤਾ ਜੀਤ ਕੌਰ ਜੀ ਦਾ ਆਪਣੇ ਸਥਾਨ ਸੀਗਾ। ਉੱਥੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਤੇ ਫਿਰ ਆਪਾਂ ਹੁਣ ਅੱਗੇ ਚਾਲੇ ਪਾ ਰੱਖਿਆ ਵੀ ਅਗਾਂਹ ਜਿਹੜਾ ਗੁਰਦੁਆਰਾ ਹੈਗਾ ਉਹ ਹੈਗਾ ਸ਼ਿਕਾਰ ਘਾਟ, ਤੇ ਵੀ ਉਹਦੇ ਆਪਾਂ ਕਰਾਂਗੇ ਦਰਸ਼ਨ ਤੇ ਆਪ ਜੀ ਨੂੰ ਕਰਵਾਵਾਂਗੇ ਵੀ। ਤੇ ਵੀ ਆਹ ਦੇਖੋ ਵੀ ਵਿਊ ਦੇਖੋ ਵੀ ਇੱਕਦਮ ਵੀ ਉੱਚੀ ਟਿੱਬਾ ਜਿਹਾ ਹੈਗਾ ਵਾ ਜਿੱਥੇ ਗੁਰਦੁਆਰਾ ਹੈਗਾ ਵਾ, ਤੇ ਇਹ ਵੀ ਹੈਗਾ ਗੋਦਾਵਰੀ ਕੰਢੇ 'ਤੇ ਹੀ ਹੈ ਗੁਰਦੁਆਰਾ ਸਾਰਾ। ਤੇ ਵੀ ਜਿੰਨੇ ਹੀ ਗੁਰਦੁਆਰੇ ਹੈਗੇ ਉੱਪਰ ਦੀ ਘੁੰਮ ਘੁਮਾ ਕੇ ਆਉਣਾ ਪੈਂਦਾ, ਬਾਕੀ ਹੈ ਨੇੜੇ ਨੇੜੇ ਹੀ ਗੁਰਦੁਆਰੇ। ਤੇ ਵੀ ਆਪਾਂ ਇਸ ਸਮੇਂ ਪਹੁੰਚ ਗਏ ਗੁਰੂ ਸਾਹਿਬ ਗੁਰਦੁਆਰੇ, ਤੇ ਵੀ ਕਰੋ ਦਰਸ਼ਨ। ਤੇ ਬਹੁਤ ਸੰਗਤ ਇੱਥੇ ਆਈ ਹੋਈ ਆ। ਤੇ ਵੀ ਵਿਊ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਇੱਥੇ। ਤੇ ਵੀ ਗੱਡੀਆਂ ਕਾਫੀ ਖੜੀਆਂ ਵੀ, ਇਹ ਸਾਰੀਆਂ ਉੱਥੋਂ ਆਪਣੇ ਹਜ਼ੂਰ ਸਾਹਿਬ ਗੁਰਦੁਆਰੇ ਤੋਂ ਆਈਆਂ ਸੀਗੀਆਂ ਗੱਡੀਆਂ।
ਗੁਰਦੁਆਰਾ ਸ਼ਿਕਾਰ ਘਾਟ ਸਾਹਿਬ।
ਤੇ ਵੀ ਇੱਧਰ ਤੁਸੀਂ ਬੋਰਡ ਤੇ ਜਿਹੜਾ ਆਪਣੇ ਵੱਧ ਤੋਂ ਵੱਧ ਜਾਣਕਾਰੀ ਲੈ ਸਕਦੇ ਹੋ ਇਸ ਗੁਰਦੁਆਰੇ ਦੀ, ਜੋ ਕਿ ਸ਼ਿਕਾਰ ਘਾਟ ਗੁਰਦੁਆਰਾ ਹੈ। ਤੇ ਵੀ ਇੱਥੇ ਆਪਾਂ ਜਿਹੜਾ ਇਸ ਤੋਂ ਬਾਅਦ ਹੁਣ ਚੱਲਦੇ ਹਾਂ ਇੱਧਰ ਸਰੋਵਰ ਵੱਲ, ਪੰਜ ਇਸ਼ਨਾਨਾਂ ਕਰਕੇ ਤੇ ਫਿਰ ਆਪਾਂ ਜਿਹੜਾ ਅੱਗੇ ਗੁਰਦੁਆਰੇ ਮੱਥਾ ਟੇਕਣ ਜਾਵਾਂਗੇ। ਤੇ ਵੀ ਇੱਧਰੋਂ ਅੰਦਰੋਂ ਦੇਖੋ ਵੀ ਕਿੰਨਾ ਸਾਫ਼ ਸੁਥਰਾ ਲੱਗ ਰਿਹਾ ਵਾ। ਤੇ ਅੱਜ ਥੋੜ੍ਹਾ ਮੌਸਮ ਵੀ ਇੱਦਾਂ ਹੀ ਸੀਗਾ, ਤੇ ਮੌਸਮ ਦੇ ਕਰਕੇ ਜਿਹੜਾ ਆਪਾਂ ਇੱਥੇ ਅੱਜ ਲੇਟ ਪਹੁੰਚੇ। ਤੇ ਸੰਗਤਾਂ ਜਿਹੜੀਆਂ ਵੀ ਸਰੋਵਰ ਦੇਖੋ ਵੀ ਕਿੰਨਾ ਪਿਆਰਾ ਲੱਗ ਰਿਹਾ ਬਾਈ। ਤੇ ਵੀ ਆਪਾਂ ਜਿਹੜਾ ਇੱਧਰੋਂ ਪੰਜ ਇਸ਼ਨਾਨਾਂ ਕਰ ਲਈਆਂ ਹਾਂ, ਤੇ ਹੁਣ ਆਪਾਂ ਚੱਲਦੇ ਹਾਂ ਗੁਰੂ ਸਾਹਿਬ ਵੱਲ ਨੂੰ, ਜੋ ਕਿ ਅੰਦਰ ਆਪਾਂ ਜਾਵਾਂਗੇ, ਮੱਥਾ ਟੇਕਾਂਗੇ। ਵੀ ਆਪਣੀਆਂ ਸੰਗਤਾਂ ਕੁਝ ਨਾਲ ਦੀਆਂ ਹੈਗੀਆਂ ਆਪਣੇ, ਜਿਹੜੇ ਆਪਣੇ ਨਾਲ ਆਈਆਂ ਸੀਗੀਆਂ। ਲਓ ਜੀ ਕਰੋ ਦਰਸ਼ਨ ਗੁਰਦੁਆਰਾ ਸ਼ਿਕਾਰ ਘਾਟ। ਤੇ ਵੀ ਅੰਦਰ ਸੇਵਾ ਵੀ ਬੜੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ ਇਸ ਸਥਾਨ ਤੇ। ਤੇ ਵੀ ਆਪਾਂ ਇੱਥੋਂ ਇਸ ਗੁਰੂ ਸਾਹਿਬ ਜੀ ਦੇ ਕਰ ਲਿਆ ਦਰਸ਼ਨ, ਤੇ ਵੀ ਹੁਣ ਜਿਹੜਾ ਆਪਾਂ ਜਾਵਾਂਗੇ ਅਗਲੇ ਗੁਰਦੁਆਰੇ, ਵੀ ਅਗਲੇ ਦਰਸ਼ਨ ਅਗਲੇ ਗੁਰਦੁਆਰੇ।